ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵੱਡਾ ਬਿਆਨ ਦੇ ਦਿੱਤਾ ਅੱਜ। ਅਮਨ ਅਰੋੜਾ ਨੇ ਬਿਆਨ ਬਹੁਤ ਵੱਡਾ ਦੇ ਦਿੱਤਾ ਕਿ ਲੱਗਦਾ ਕਿ ਲੋਕ ਇਸ ਤੇ ਉਤਰਨਗੇ, ਜਾਂ ਅਮਨ ਅਰੋੜਾ ਕਿਹੜੇ ਪੰਡਤ ਕੋਲੇ ਐਸੇ ਕੋਲੇ ਜਾਂਦਾ ਜਿਹਨੂੰ ਮੋਟੀ ਦਰਸ਼ਨਾ ਦੇ ਕੇ ਆਉਂਦਾ, ਦਕਸ਼ਨਾ ਦੇ ਕੇ ਆਉਂਦਾ ਮੋਟੀ, ਕਿ ਸਾਡੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣੂਗੀ ਕਿ ਨਾ ਬਣੂਗੀ, ਕਿ ਪੂਜਾ ਪਾਠ ਚੱਲ ਰਿਹਾ ਕਿ ਸਤਾਈ ਦੀਆਂ ਵੋਟਾਂ ਦੂਰ ਪਈਆਂ, ਕਿ ਪੰਡਤਾਂ ਤੋਂ ਪਹਿਲਾਂ ਹੀ ਪਾਠ ਸ਼ੁਰੂ ਕਰਾ ਲਈਏ ਕਿ ਸਤਾਈ ਦੇ ਵਿੱਚ ਦੁਬਾਰਾ ਫਿਰ ਸਾਡੀ ਸਰਕਾਰ ਬਣ ਜੇ, ਕਿ ਕਿਸੇ ਪੰਡਤ ਨੇ ਅਮਨ ਅਰੋੜਾ ਨੂੰ ਕਹਿ ਦਿੱਤਾ ਕਿ ਮਾਲਵੇ ਦੇ ਵਿੱਚੋਂ ਤੁਹਾਡੀ ਸਰਕਾਰ ਬਣੂਗੀ। ਕਿ ਅੱਜ ਅਮਨ ਅਰੋੜਾ ਨੇ ਬਿਆਨ ਦੇ ਦਿੱਤਾ ਕਿ ਇਸ ਦੋ ਹਜ਼ਾਰ ਸਤਾਈ ਦੇ ਵਿੱਚ ਮਾਲਵੇ ਦੇ ਵਿੱਚੋਂ ਹੀ ਅਸੀਂ ਸਰਕਾਰ ਬਣਾ ਜਾਂਗੇ। ਕਿਸ ਬਿਹਾਫ 'ਤੇ, ਕਿਸ ਵਿਸ਼ਵਾਸ 'ਤੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਸਰਕਾਰ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣੂਗੀ? ਤਿੰਨ ਸਾਲ ਹੋ ਗਏ ਲੋਕਾਂ ਕੁੱਟ ਖਾ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਝੂਠੇ ਪਰਚੇ ਲੋਕ ਝੱਲ ਰਹੇ ਨੇ, ਕਿਸਾਨਾਂ ਦਾ ਇੰਨਾ ਸਮਾਨ ਚੋਰੀ ਹੋ ਗਿਆ, ਹਰ ਸਰਕਾਰੀ ਮਹਿਕਮਾ ਧਰਨਾ ਲਾ ਰਿਹਾ। ਹਜੇ ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਚੁਰੰਜਾ ਹਜ਼ਾਰ ਤੋਂ ਉੱਤੇ ਨੌਕਰੀ ਦੇ ਦਿੱਤੀ, ਜਿਹਦੀ ਹਾਲਾਂਕਿ ਹਜੇ ਤੱਕ ਕੋਈ ਲਿਸਟ ਨਹੀਂ ਪਾਈ। ਕਿੱਥੇ ਕਿੱਥੇ ਜਾ ਕੇ ਚੁਰੰਜਾ ਹਜ਼ਾਰ ਨੌਕਰੀ ਕਿਹਨਾਂ ਨੂੰ ਦਿੱਤੀ ਆ ਅਤੇ ਉਹ ਬੰਦੇ ਕਿੱਥੇ ਕਿੱਥੇ ਡਿਊਟੀ 'ਤੇ ਲੱਗੇ ਹੋਏ ਨੇ, ਉਹ ਲਿਸਟ ਨਹੀਂ ਕੋਈ ਜਾਰੀ ਹੈਗੀ ਪੱਕੀ। ਬਸ ਆਪਦੇ ਮੂੰਹ ਨਾਲ ਕਹਿ ਦਿੱਤਾ ਚੁਰੰਜਾ ਹਜ਼ਾਰ ਅਸੀਂ ਨੌਕਰੀਆਂ ਦੇ ਦਿੱਤੀਆਂ, ਹਜੇ ਨਿਯੁਕਤੀ ਪੱਤਰ, ਜੁਆਇਨਿੰਗ ਲੈਟਰ ਹਜੇ ਬਹੁਤਿਆਂ ਕੋਲੇ ਗਏ ਨਹੀਂ। ਉਹ ਅੱਜ ਵੀ ਰੋ ਰਹੇ ਨੇ ਕਿ ਅਸੀਂ ਤਾਂ ਸਾਰਾ ਕੁਝ ਕਲੀਅਰ ਕਰੀ ਬੈਠੇ ਹਾਂ, ਸਾਨੂੰ ਸਾਡੀਆਂ ਡਿਊਟੀਆਂ ਹੀ ਨਹੀਂ ਪਤਾ ਕਿੱਥੇ ਲਾ ਰਹੇ, ਸਾਡੇ ਕੋਲ ਕੋਈ ਜੁਆਇਨਿੰਗ ਲੈਟਰ ਹੀ ਨਹੀਂ ਆ ਰਿਹਾ। ਅਤੇ ਭਗਵੰਤ ਮਾਨ ਨੇ ਚੁਰੰਜਾ ਹਜ਼ਾਰ ਨੌਕਰੀ ਕਿੱਥੋਂ ਦੇ ਦਿੱਤੀ? ਚਿੱਟੇ ਨੂੰ ਕਹਿ ਰਹੇ ਹੋ ਕਿ ਅਸੀਂ ਚਿੱਟਾ ਬਿਲਕੁਲ ਖਤਮ ਕਰ ਦਿੱਤਾ, ਕਿ ਇੱਕ ਅਸੀਂ ਇੱਕ ਹੋਰ ਕਮੇਟੀਆਂ ਬਣਾ ਰਹੇ ਹਾਂ ਪਿੰਡੋਂ ਪਿੰਡੀ ਜਾ ਕੇ, ਜਿਹੜੇ ਨਸ਼ਾ ਮਾੜਾ ਮੋਟਾ ਰਹਿ ਗਿਆ ਕਿ ਇਹਨਾਂ ਦੇ ਬਿਹਾਫ ਮਤਲਬ ਮਤਲਬ ਜਿਹੜੇ ਕਹਿੰਦੇ ਭਗਵੰਤ ਮਾਨ ਕਹਿੰਦਾ ਕਿ ਸਾ ਕਿ ਜਿਹੜਾ ਮਾੜਾ ਮੋਟਾ ਨਸ਼ਾ ਖਤਮ ਰਹਿ ਗਿਆ, ਉਹ ਜਿਹੜੀਆਂ ਅਸੀਂ ਟੀਮਾਂ ਬਣਾ ਰਹੇ ਹਾਂ ਉਹ ਸਾਰੀਆਂ ਖਤਮ ਕਰ ਦੇਣਗੇ ਜਾ ਕੇ ਚਿੱਟੇ ਨੂੰ। ਸਤਾਈ ਦੇ ਵਿੱਚੋਂ ਦੁਬਾਰਾ ਫੇਰ ਇੱਕ ਪੱਟੀ ਪੜ੍ਹਾਉਣੀ ਆਪਦੇ ਐਮ ਐਲ ਏ ਸਾਰਿਆਂ ਨੂੰ। ਇੱਕ ਦਿਨ ਦੇਖਿਓ ਇਹਨਾਂ ਦੀ ਮੀਟਿੰਗ ਹੋਣੀ ਹੈ ਕਿਤੇ ਪਾਸੇ, ਮੀਟਿੰਗ ਹੋ ਕੇ ਜਾਂ ਸੁਨੇਹਾ ਭਗਵੰਤ ਮਾਨ ਨੇ ਸਾਰਿਆਂ ਤੱਕ ਪਹੁੰਚਾ ਦੇਣਾ ਕਿ ਆਹ ਡੇਢ ਸਾਲ ਜਿਹੜੀ ਪੱਟੀ ਤੁਸੀਂ ਵਾਰ-ਵਾਰ ਲੋਕਾਂ ਕੋਲੇ ਜਾ ਕੇ ਬੋਲਣੀ ਹੈ, ਇਹੀ ਬੋਲਣੀ ਆ ਕਿ ਸੱਤਰ ਸਾਲ ਹੋ ਗਏ, ਜਿਹੜੀਆਂ ਗੰਢਾਂ ਸੀਗੀਆਂ ਬਹੁਤ ਖਿੱਚ ਕੇ ਗੰਢਾਂ ਵੱਜੀਆਂ ਹੋਈਆਂ ਸੀ, ਪੰਜਾਬ ਨੂੰ ਨਰਕ ਬਣਾ ਦਿੱਤਾ ਸੀ ਚਿੱਟੇ ਨੇ। ਅਤੇ ਮੇਨ ਗੱਲ ਕਿ ਸੁਖਬੀਰ ਬਾਦਲ ਨੂੰ ਤਾਂ ਛੱਡਣਾ ਨਹੀਂ, ਸੁਖਬੀਰ ਬਾਦਲ ਨੂੰ ਬੋਲ ਬੋਲ ਕੇ ਹੀ ਬਸ ਭਗਵੰਤ ਮਾਨ ਨੂੰ ਲੱਗਦਾ ਕਿ ਅਸੀਂ ਫੇਰ ਦੂਹਰੀ ਵਾਰ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਲਾਂਗੇ। ਕਿ ਲੋਕਾਂ ਨੇ ਪਹਿਲਾਂ ਹੀ ਬਹੁਤ ਵੱਡੀ ਗਲਤੀ ਕਰ ਲਈ ਆਮ ਆਦਮੀ ਪਾਰਟੀ ਨੂੰ ਸਰਕਾਰ ਸਰਕਾਰ ਬਣਾ ਕੇ, ਆਮ ਆਦਮੀ ਪਾਰਟੀ ਦੀ ਬਦਲਾਅ ਆਊਗਾ, ਬਦਲਾਅ ਆਊਗਾ। ਹਾਲਾਂਕਿ ਵੋਟਾਂ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਕਹਿ ਰਹੀਆਂ ਸੀ, ਦੀਪ ਸਿੱਧੂ ਵੀ ਕਹਿ ਕੇ ਗਿਆ ਕਿ ਇਹ ਸਰਕਾਰ ਆ ਝਾੜੂ ਵਾਲੀ, ਇਹ ਦਿੱਲੀ ਤੋਂ ਚੱਲੂਗੀ, ਭਗਵੰਤ ਮਾਨ ਇੱਕ ਖਿਡੌਣਾ ਬਿਲਕੁਲ।
ਕਿ ਭਗਵੰਤ ਮਾਨ ਖਿਡੌਣਾ, ਇਹਨੂੰ ਚਲਾਉਣ ਵਾਲੇ ਦਿੱਲੀ ਬੈਠੇ ਨੇ, ਦਿੱਲੀ ਤੋਂ ਹੀ ਸਰਕਾਰ ਚੱਲੂਗੀ। ਹੁਣ ਲੋਕਾਂ ਦੇ ਮੂਹਰੇ ਵੀ ਉਹ ਚੀਜ਼ਾਂ ਆ ਚੁੱਕੀਆਂ ਅਤੇ ਇਹਨਾਂ ਦੇ ਜਿਹੜੇ ਐਮ ਐਲ ਏ ਨੇ, ਵਰਕਰ ਨੇ, ਹੁਣ ਉਹ ਹਰ ਇੱਕ ਥਾਂ 'ਤੇ ਜਾ ਕੇ ਇਹੀ ਰੌਲਾ ਪਾ ਰਹੇ ਨੇ ਕਿ ਸਾਡੀ ਦੋ ਹਜ਼ਾਰ ਸਤਾਈ ਦੇ ਵਿੱਚ ਮਾਲਵੇ ਤੋਂ ਹੀ ਅਸੀਂ ਆਪਦੀ ਸਰਕਾਰ ਬਣਾਵਾਂਗੇ, ਦੁਬਾਰਾ ਫੇਰ ਸਰਕਾਰ ਆ ਰਹੀ ਹੈ। ਸੱਤਰ ਸਾਲਾਂ ਦੀਆਂ ਗੰਢਾਂ ਅਸੀਂ ਪੰਜ ਸਾਲਾਂ ਦੇ ਵਿੱਚ ਖੋਲ੍ਹ ਦਿੱਤੀਆਂ, ਸ਼ੁਕਰ ਮਨਾਓ। ਕਿ ਪਹਿਲਾਂ ਤਾਂ ਇੱਕ ਦੂਜੇ ਨੂੰ ਬਦਲ ਬਦਲ ਕੇ ਸਰਕਾਰਾਂ ਆਪਦੀਆਂ ਬਣਾ ਰਹੇ ਸੀ, ਇੱਕ ਵਾਰ ਤੂੰ ਜਿੱਤ ਜਾ, ਇੱਕ ਵਾਰ ਮੈਂ ਜਿੱਤ ਜਾਣਾ। ਕਾਂਗਰਸ ਅਕਾਲੀ ਇਸੇ ਤਰ੍ਹਾਂ ਹੀ ਕਰ ਰਹੇ ਸੀ। ਕਿ ਹੁਣ ਭਗਵੰਤ ਮਾਨ ਦੀ ਨੇ ਕਿਵੇਂ ਵੋਟਾਂ ਸਿੱਟੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ, ਕਿ ਸਤਾਈ ਤੱਕ ਅਸੀਂ ਇੰਨੇ ਕੰਮ ਕਰ ਦਿੱਤੇ ਨੇ ਕਿ ਜਿਹੜੇ ਕੰਮ ਪੈਂਡਿੰਗ ਨੇ, ਜਿਹੜੇ ਕੰਮ ਰਹਿ ਗਏ ਨੇ, ਕਿ ਅਸੀਂ ਉਹ ਸਤਾਈ ਦੀਆਂ ਵੋਟਾਂ ਤੋਂ ਬਾਅਦ ਕਰਾਂਗੇ। ਹੁਣ ਇਹ ਪੱਟੀ ਲੋਕਾਂ ਕੋਲੇ ਬੋਲਣੀਆਂ ਸ਼ੁਰੂ ਕਰ ਦੇਣੀਆਂ, ਵੱਡੀਆਂ ਵੱਡੀਆਂ ਜਿਹੜੀਆਂ ਖਰੀਦਿਆ ਹੋਇਆ ਮੀਡੀਆ, ਉਹਨਾਂ ਸਾਰਿਆਂ ਨੇ ਆਹ ਚੀਜ਼ਾਂ ਚਲਾਉਣੀਆਂ ਲੱਗ ਜਾਣੀਆਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ। ਉਹ ਲੋਕ ਜਵਾਬ ਦੇਣਗੇ, ਵੋਟਾਂ ਹਜੇ ਨੇੜੇ ਤਾਂ ਆ ਜਾਣ ਦਿਓ, ਥੋੜ੍ਹਾ ਜਿਹਾ ਸਬਰ ਕਰੋ। ਕਿ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਸਰਕਾਰ ਮਾਲਵੇ ਦੀ ਸਭ ਤੋਂ ਵੱਡੀ ਹਾਰ ਹੈ ਜਿਹੜੀ ਉਹ ਮਾਲਵੇ ਦੇ ਵਿੱਚੋਂ ਹੀ ਮਿਲੂਗੀ। ਲੋਕ ਅੱਕੇ ਹੋਏ ਨੇ ਕਦੋਂ ਵੋਟਾਂ ਆਉਣ, ਅਸੀਂ ਵੋਟਾਂ ਪਾਈਏ, ਇਸ ਸਰਕਾਰ ਨੂੰ ਬਦਲੀਏ, ਕਿਉਂਕਿ ਲੋਕ ਨੇ ਬਹੁਤ ਕੁੱਟ ਖਾ ਲਈ, ਬਹੁਤ ਝੂਠੇ ਪਰਚੇ ਲੋਕਾਂ ਨੇ ਪਵਾ ਲਏ, ਬੇਬੁਨਿਆਦ ਪਰਚੇ ਲੋਕਾਂ ਨੇ ਆਪਦੇ ਸਿਰ ਪਵਾ ਲਏ, ਜਿਨ੍ਹਾਂ ਦਾ ਕਸੂਰ ਨਹੀਂ ਸੀ ਉਹ ਵੀ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤੇ। ਅਤੇ ਸਤਾਈ ਦੇ ਵਿੱਚ ਲੋਕ ਇਸ ਗੱਲ ਦਾ ਬਦਲਾ ਲੈਣਗੇ।